ਔਰ ਪਿੱਛੇ ਆਏ ਵੀ, ਸਾਡੇ ਤੇ ਅਟੈਕ ਕੀਤਾ, ਧਮਕੀ ਦਿੱਤੀ ਗਈ ਕਿ ਤੁਹਾਡੇ ਪਿਓ ਨੂੰ ਪਹਿਲੇ ਮਾਰਿਆ ਸੀ, ਹੁਣ ਤੁਹਾਨੂੰ ਮਾਰਾਂਗੇ। ਕਿਉਂਕਿ ਆਪਾਂ ਕਿਸੇ ਨੂੰ ਨਹੀਂ ਮਾਰ ਸਕਦੇ, ਆਪਾਂ ਮਰ ਸਕਦੇ ਆ।
ਗੱਲ ਪੂਰੀ ਗੱਲ
ਤੁਹਾਨੂੰ ਗੱਲ ਟਿਕਣ ਦੇ, ਤੁਸੀਂ ਟਿਕਣ ਨਹੀਂ, ਤੁਸੀਂ ਪਿਓ ਪੁੱਤ ਟਿਕਣ ਨਹੀਂ ਦੇਣ ਦੇ। ਇਹਨਾਂ ਨੂੰ ਮਾਰਨਾ ਇਹਨਾਂ ਨੂੰ, ਤੁਸੀਂ ਦੋਵਾਂ ਪਿਓ ਪੁੱਤਾਂ ਨੇ ਟਿਕਣ ਨਹੀਂ ਦੇਣ ਦੇ।
ਔਰ ਭਾਜੀ, ਕੀ ਹੋ ਗਿਆ?
ਹੋਰ ਕੀ ਹੋ ਗਿਆ?
ਕੀ ਹੋ ਗਿਆ?
ਔਰ ਪੀਣੀ ਦੁਬਾਰਾ ਤੋਂ।
ਹੈ ਇਹ ਇੰਜ ਥੋੜੀ ਗੱਲ ਹੁੰਦੀ।
50 ਬੰਦੇ 100 ਲੱਖ ਆ ਕੇ 24 ਘੰਟੇ ਤੁਹਾਡੀ ਰਾਖੀ ਵਾਸਤੇ ਤੁਰੇ ਫਿਰਦੇ, ਤੁਸੀਂ ਫੇਰ ਸਾਡੇ ਦੁਆਲੇ।
ਨਹੀਂ ਤਾਂ ਮਤਲਬ
ਇਹ
ਇਹ ਲਓ ਜੀ, ਇਹ ਵੇਖੋ ਆ, ਸਾਡੀ ਰਾਖੀ ਨਾ ਕਰੋ ਜੀ, ਸਾਡੀ ਰਾਖੀ ਨਾ ਕਰੋ। ਸਾਨੂੰ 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 ਬੁਲਾਓ, ਕਰੋ ਜੀ, ਮੈਂ ਜਾਣ ਨੂੰ ਤਿਆਰ ਹਾਂ, ਮੈਂ ਜਾਣ ਨੂੰ ਤਿਆਰ ਹਾਂ।
ਕੰਮ ਕਾ ਯਾਰ, ਐਸਐਚਓ ਕੰਮ ਕਰੀਏ।
ਅੱਛਾ, ਗੱਲ ਹੋਈ ਤੇ ਕੀ?
ਨਹੀਂ ਯਾਰ, ਇੱਕ ਮਿੰਟ।
ਗੱਲ
ਗੱਲ ਹੀ ਨਹੀਂ,
ਤੁਸੀਂ ਕਰੋ, ਅਸੀਂ ਸਾਰੇ ਸੁਣਦੇ ਹਾਂ।
ਗੱਲ ਮੁਕਾ ਬੋਲੋ ਯਾਰ, ਇਹਨਾਂ ਚੋਂ ਚੂਰੀ ਵਾਲੀ ਕਰਤੂਤ ਹੀ ਨਹੀਂ। ਉਹ ਜੱਟ ਬੰਦਾ ਸੀ, ਉਹ ਇਨਸਾਨ ਸੀ, ਉਹ ਜ਼ਬਾਨ ਵਾਲਾ ਸੀ। ਇਹਨਾਂ ਚੋਂ ਗੱਲ ਹੀ ਇਨਸਾਨ ਸੀ, ਇਨਸਾਨ
ਸਾਨੂੰ ਕਰੋ ਕਰੋ ਯਾਰ, ਨਹੀਂ ਸਾਨੂੰ ਲੈ ਕੇ ਜਾਓ ਜੇਲ੍ਹ, ਸਾਨੂੰ ਲੈ ਕੇ ਜਾਓ ਜੀ। ਮੇਰਾ ਪਿਓ ਗਿਆ ਹੈ, ਮੇਰਾ ਪਿਓ ਗਿਆ ਹੈ, ਕਿਸੇ ਦਾ ਨਹੀਂ ਗਿਆ। ਬਾਊ ਜੀ, ਬਹਿਸ ਨਹੀਂ ਕਰ ਰਿਹਾ, ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ, ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ।
ਕਹਿ ਤਾ ਯਾਰ, ਕੋਈ ਨਹੀਂ ਗੱਲ।
ਬਾਊ ਜੀ, ਮੇਰਾ ਪਿਓ ਗਿਆ, ਤਮਾਸ਼ਾ ਨਹੀਂ ਹੈ। ਮੇਰਾ ਪਿਓ ਗਿਆ, ਤਮਾਸ਼ਾ ਨਹੀਂ। ਮੈਨੂੰ FIR ਚਾਹੀਦੀ ਹੈ।
ਕਾਹਦੀ ਐਫ?
ਮੈਨੂੰ ਐਫ ਕਿਉਂ?
ਕਾਹਦੀ
ਬਾਊ ਜੀ, ਉਹਨੇ ਪੋਸਟਰ ਲਾਏ ਹੈ।
ਕਾਹਦੀ ਪੋਸਟ? ਜਿਹੜਾ ਪਾਸਟਰ ਹੈ?
ਜਿਹੜਾ ਪੋਸਟਰ ਹੈ, ਤੁਹਾਨੂੰ ਪਤਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ ਜੀ, ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ, ਤੁਸੀਂ ਸਾਰਿਆਂ ਨੇ ਜਾਣਦੇ ਹੋ ਕਿ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ ਸੀ 4 ਨਵੰਬਰ 2022 ਨੂੰ। ਉਸ ਤੋਂ ਬਾਅਦ ਉਹਨਾਂ ਦੇ ਕਾਤਲ ਸੰਨੀ ਨੇ ਸੁਧੀਰ ਆਪਣੇ ਕਾਤਲ ਦੀ ਫੋਟੋ ਆਪਣੀ ਦੁਕਾਨ ਦੇ ਅੱਗੇ ਲਗਾਤੀ ਬਹੁਤ ਵੱਡੀ। ਬੜੀਆਂ ਲੈਟਰਸ ਦੇ ਕੇ, ਧਰਨੇ ਦੀ ਕਾਲ ਦੇ ਕੇ, ਫਿਰ ਜਾ ਕੇ ਪ੍ਰਸ਼ਾਸਨ ਨੇ ਉਹ ਉਤਾਰੀ। ਹੁਣ ਫੇਰ ਲਗਾਤੀ ਹੈ। ਜੇ ਤੁਸੀਂ Facebook ਦੇਖੋ, ਉਹਨਾਂ ਦੇ ਅਕਾਊਂਟਸ ਦੇਖੋ, ਉਹਦੇ ਚ ਵਲਗਰ ਵੀਡੀਓ ਡਾਲੀਆਂ ਜਾਂਦੀਆਂ, ਵੀਡੀਓ ਪਾਈਆਂ ਜਾਂਦੀਆਂ, ਸੁਧੀਰ ਕੁਮਾਰ ਸੂਰੀ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਲਗਾਈਆਂ ਜਾਂਦੀਆਂ, ਜਿਹੜੀਆਂ ਕਿ ਇੱਕ ਫੈਮਿਲੀ ਵਾਸਤੇ, ਇੱਕ ਸਮਾਜ ਵਾਸਤੇ ਬੇਅਰੇਬਲ ਨਹੀਂ ਹੈ। ਜੇ ਉਹ ਇਹ ਕਹਿੰਦਾ ਕਿ ਉਹਦਾ ਜਿਹੜਾ ਭਰਾ ਹੈ, ਉਹਨੇ ਕਤਲ ਕਰਕੇ ਉਹ ਮਹਾਨ ਹੋ ਗਿਆ, ਤੇ ਮੇਰੇ ਭਰਾ ਨੇ ਜੇਲ੍ਹਾਂ ਕੱਟੀਆਂ, ਉਹਨੇ ਆਪਣੀ ਜਾਨ ਗਵਾਈ ਹੈ, ਤੇ ਮੇਰਾ ਡਬਲ ਹੱਕ ਬਣਦਾ ਕਿ ਮੈਂ ਡਬਲ ਡਬਲ ਫੋਟੋਆਂ ਲਗਾਵਾਂ ਤੇ ਡਬਲ ਤਰੀਕੇ ਦੇ ਨਾਲ ਮੈਂ ਜਾ ਕੇ ਉਹਨਾਂ ਨੂੰ ਕਰਾਂ। ਦੇਖੋ, ਪ੍ਰਸ਼ਾਸਨ ਨੂੰ ਆਪਾਂ ਬਾਰ-ਬਾਰ ਮੰਗ ਕਰਦੇ ਆ ਰਹੇ ਹਾਂ ਕਿ ਪ੍ਰਸ਼ਾਸਨ ਐਸ ਨੂੰ ਨੱਥ ਪਾ ਲਵੇ, ਇੱਕ ਫੋਟੋ ਲੱਗੀ ਆ ਉਹਨੂੰ ਉਤਾਰ ਲਵੇ। ਜੇ ਪ੍ਰਸ਼ਾਸਨ ਇਹ ਫੋਟੋ ਨਹੀਂ ਉਤਾਰਦਾ, ਜੇ ਪ੍ਰਸ਼ਾਸਨ ਇਹਦੇ ਚ ਅਸਫਲ ਰਹਿੰਦਾ, ਤੇ ਆਪਾਂ ਧਰਨੇ ਤੇ ਬੈਠਣ ਨੂੰ ਵੀ ਤਿਆਰ ਆ। ਸੂਰੀ ਫੈਮਿਲੀ ਦਾ ਇੱਕ ਇੱਕ ਬੱਚਾ, ਹਿੰਦੂ ਸਮਾਜ ਦਾ ਇੱਕ ਇੱਕ ਮੈਂਬਰ ਧਰਨੇ ਦੇ ਉੱਤੇ ਬੈਠੇਗਾ। ਦੇਖੋ, ਮਜਬੂਰ ਨਾ ਕਰੋ ਇੱਕ ਫੈਮਿਲੀ ਨੂੰ ਕਿ ਇੱਕ ਫੈਮਿਲੀ ਮਜਬੂਰ ਹੋ ਜਾਏ ਕਿ ਉਹਦਾ ਇੱਕ ਤੇ ਆਪਾਂ ਜੀ ਖੋ ਲਿਆ।
ਸਾਡੀਆਂ ਅੱਖਾਂ ਦੇ ਵਿੱਚ ਸਦਾ ਆਂਸੂ ਰਹਿੰਦੇ ਨੇ। ਕਿਸੇ ਨੇ ਬਾਪ ਖੋਇਆ, ਕਿਸੇ ਨੇ ਭਰਾ ਖੋਇਆ, ਸਾਰੀ ਫੈਮਿਲੀ ਅਨਾਥ ਹੋ ਗਈ ਔਰ ਅੱਜ ਉਹਦਾ ਮਜ਼ਾਕ ਉਡਾਇਆ ਜਾ ਰਿਹਾ। ਜੇ ਹਿੰਦੂਆਂ ਦੇ ਹਿੰਦੂਤਵ ਨੂੰ, ਹਿੰਦੂਆਂ ਦੇ ਸ਼ਹੀਦਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਹੋਏਗੀ ਤੇ ਆਪਾਂ ਬਿਲਕੁਲ ਨਹੀਂ ਸਵਾਂਗੇ, ਬਿਲਕੁਲ ਨਹੀਂ ਸਵਾਂਗੇ।
ਕੀ ਸਮਝ ਮਾਹੌਲ ਖਰਾਬ ਕਰਨ ਦੀ?
ਬਿਲਕੁਲ ਜੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਬਾਰ-ਬਾਰ ਦੇਖੋ, ਕਚਹਿਰੀ ਦੇ ਵਿੱਚ ਤਰੀਕ ਹੁੰਦੀ ਹੈ, ਸਾਨੂੰ ਇਹ ਕਿਹਾ ਜਾਂਦਾ ਕਿ ਦੋ ਜਣੇ ਜਾਓ। ਉਹ ਸਰੇਆਮ ਜਿਹੜੇ ਪੋਸਟ ਪਾਉਂਦੇ ਕਿ ਇੰਨੀ ਤਰੀਕ ਨੂੰ ਹੈਗੀ ਜੇ ਤਰੀਕ, ਸਾਰਾ ਸਮਾਜ ਆਓ, ਹੁੰਮ ਹੁਮਾ ਕੇ ਆਓ। ਔਰ ਪਿੱਛੇ ਆਏ ਵੀ, ਸਾਡੇ ਤੇ ਅਟੈਕ ਕੀਤਾ, ਧਮਕੀ ਦਿੱਤੀ ਗਈ ਕਿ ਤੁਹਾਡੇ ਪਿਓ ਨੂੰ ਪਹਿਲੇ ਮਾਰਿਆ ਸੀ, ਹੁਣ ਤੁਹਾਨੂੰ ਮਾਰਾਂਗੇ। ਤੇ ਠੀਕ ਹੈ, ਜੇ ਸਾਨੂੰ ਮਾਰਨਾ, ਆਪਾਂ ਮਰਨ ਨੂੰ ਤਿਆਰ ਆ, ਕਿਉਂਕਿ ਆਪਾਂ ਕਿਸੇ ਨੂੰ ਨਹੀਂ ਮਾਰ ਸਕਦੇ। ਆਪਾਂ ਮਰ ਸਕਨੇ ਆ ਔਰ ਮਰਾਂਗੇ। ਆਪਾਂ ਜਾ ਰਹੇ ਆ ਹੁਣੇ, ਜੇ ਜੋ ਫੈਸਲਾ ਹੁੰਦਾ ਹੈ, ਪੁਲ ਦੇ ਉੱਤੇ ਜਾ ਕੇ ਹੁਣੇ ਬੈਠ ਜਾ।
ਸਰ, ਉਹ ਪੋਸਟਰ ਕਿੰਨੇ ਚਿਰ ਤੋਂ ਉੱਥੇ ਲੱਗਾ ਤੇ ਪ੍ਰਸ਼ਾਸਨ ਨੂੰ ਕਿੰਨੀ ਵਾਰੀ ਤੱਕ ਮਿਲ?
ਦੇਖੋ, ਪਹਿਲੇ ਲਗਾਇਆ ਗਿਆ ਸੀ, ਉਦੋਂ ਬਹੁਤ ਵਾਰੀ ਕਿਹਾ ਤੇ ਉਤਾਰਿਆ, ਹੁਣ ਲਗਾਇਆ ਗਿਆ, ਬਾਰ-ਬਾਰ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਗਿਆ। ਜਿਹੜੀਆਂ ਵੀਡੀਓਸ ਆ ਰਹੀਆਂ FACEBOOK ਦੇ ਉੱਤੇ, ਬਾਰ-ਬਾਰ ਉਹਨਾਂ ਦੇ ਬਾਰੇ ਡਿਟੇਲ ਭੇਜੀ ਜਾ ਰਹੀ ਹੈ। ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਆਫੀਸਰ ਦਾ ਆ ਜਾਂਦਾ, ਕਦੀ ਚੰਡੀਗੜ੍ਹ ਤੋਂ ਆ ਜਾਂਦਾ, ਕਦੀ ਆਈਬੀ ਤੋਂ ਆ ਜਾਂਦਾ, ਕਦੀ ਸੀਆਈਡੀ ਤੋਂ ਆ ਜਾਂਦਾ, ਡਿਟੇਲ ਦੇ ਦਿਓ, ਡਿਟੇਲ ਦੇ ਦਿਓ। ਉਹ ਡਿਟੇਲ ਯਾਰ ਕਿੰਨੀ ਕੁ ਦੇ ਦਈਏ ਤੁਹਾਨੂੰ?